ਯੋਧੇ ਉਮਰਾਂ ਜਾਂ ਸਰੀਰ ਨਾਲ ਨਹੀਂ ਪਰਖੇ ਜਾਂਦੇ, ਜਿਗਰੇ ਨਾਲ ਪਰਖੇ ਜਾਂਦੇ ਹਨ। ਪਿਆਰਿਓ, ਜੇ ਮੈਂ ਗਲਤ ਨਾ ਹੋਵਾਂ ਤੇ ਸਾਡੀ ਕੌਮ ਹੀ ਦੁਨੀਆ 'ਚ ਐਸੀ ਕੌਮ ਹੋਵੇਗੀ ਜਿਸ ਵਿੱਚ ਸਭ ਤੋਂ ਛੋਟੀ ਉਮਰਾਂ ਦੇ ਸਿਦਕੀ ਯੋਧੇ ਅਤੇ ਸ਼ਹੀਦਾਂ ਦੇ ਲਹੂ ਨਾਲ ਇਤਿਹਾਸ ਦੇ ਹਜ਼ਾਰਾਂ ਵਰਕੇ ਭਰੇ ਹੋਣਗੇ। ਉਹਨਾਂ ਵਿੱਚੋਂ ਹੀ ਇੱਕ ਦੀ ਸਾਖੀ ਅੱਜ ਆਪ ਜੀ ਨੂੰ ਆਪ ਜੀ ਦੇ ਹੀ ਚੈਨਲ Soora ਤੇ ਸਰਵਣ ਕਰਾਵਾਂਗੇ। ਸ਼ੁਰੂ ਕਰਨ ਜਾ ਰਹੇ ਹਾਂ ਖਾੜਕੂ ਸੰਘਰਸ਼ ਦੀ ਸਾਖੀ ਦੇ ਭਾਗ ਪਹਿਲੇ ਦੀ ਬਾਰ੍ਹਵੀਂ ਸਾਖੀ ਦੇ ਨਾਲ, ਬਾਲਟੀ ਵਾਲਾ ਭੁਜੰਗੀ, ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ। ਆਓ ਗੁਰੂ ਪਿਆਰਿਓ, ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੰਘ ਜੋ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਹੀ ਘਿਰ ਗਿਆ ਸੀ, ਉਹਨੇ ਇੱਕ ਅਲੜ ਉਮਰ ਦੇ ਨੌਜਵਾਨ ਦੀ ਗੱਲ ਸੁਣਾਈ। ਪੰਜ ਜੂਨ ਨੂੰ ਜਦੋਂ ਗੋਲੀਬਾਰੀ ਚੱਲ ਰਹੀ ਸੀ ਤਾਂ ਪਰਿਕਰਮਾ ਵਿੱਚ ਬਣੇ ਕਮਰਿਆਂ ਵਿੱਚ ਸੰਗਤ ਦਾ ਤੇਹ ਨਾਲ ਬੁਰਾ ਹਾਲ ਸੀ, ਤਾਂ ਇਹ ਨੌਜਵਾਨ ਨੇ ਬਾਲਟੀ ਨਾਲ ਸਰੋਵਰ ਵਿੱਚ ਪਾਣੀ ਭਰਨ ਦੀ ਹਿੰਮਤ ਕੀਤੀ। ਇੱਕ ਵਾਰ ਸਹੀ ਸਲਾਮਤ ਤਰੀਕੇ ਨਾਲ ਵਾਪਸ ਆ ਜਾਣ ਮਗਰੋਂ ਉਹਦੇ ਗੇੜੇ ਹੋਰ ਤੇਜ਼ ਹੋ ਗਏ। ਉਹਨੇ ਆਪਣੀ ਨਿੱਕੀ ਜਿਹੀ ਬਾਲਟੀ ਨਾਲ ਹੀ ਕਈ ਗੇੜੇ ਲਾਏ ਅਤੇ ਕਿੰਨੇ ਹੀ ਲੋਕਾਂ ਦੀ ਤੇਹ ਬੁਝਾਈ। ਉਹ ਆਪਣੀ ਜਾਨ ਤੇ ਖੇਡ ਕੇ ਇਹ ਸਾਰਾ ਕੰਮ ਕਰ ਰਿਹਾ ਸੀ। ਖੋਰੇ ਫੌਜੀਆਂ ਨੂੰ ਪਤਾ ਲੱਗ ਗਿਆ ਸੀ ਜਾਂ ਅਚਾਨਕ ਹੀ ਉਹਦੇ ਆ ਕੇ ਇੱਕ ਬਰਸਟ ਵੱਜਿਆ ਅਤੇ ਉਹ ਸੇਵਾ ਦਾ ਪੁਤਲਾ ਉਸੇ ਗੁਰੂ ਰਾਮਦਾਸ ਜੀ ਦੇ ਸਰੋਵਰ ਦੇ ਅੰਦਰ ਡਿੱਗ ਪਿਆ ਤੇ ਗੁਰੂ ਰਾਮਦਾਸ ਜੀ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਹਾਜ਼ਰੀ ਲਵਾ ਕੇ ਉਹਨਾਂ ਦੇ ਦਰ ਤੇ ਜਾ ਵਿਰਾਜਿਆ। ਸੋ ਗੁਰੂ ਪਿਆਰਿਓ, ਇਹੋ ਜਿਹੇ ਨਿੱਕੇ ਨਿੱਕੇ ਯੋਧੇ ਵੀ ਸਾਡੀ ਕੌਮ 'ਚ ਹੋਏ ਹਨ। ਇਹਨਾਂ ਦੇ ਕੀਤੇ ਗਏ ਕੰਮ ਵੱਡੇ ਵੱਡੇ ਮਾਰਕੇ ਮਾਰਨ ਵਾਲੇ ਯੋਧਿਆਂ ਨਾਲੋਂ ਘੱਟ ਨਹੀਂ ਹਨ, ਕਿਉਂਕਿ ਇਹ ਇੰਨੀ ਛੋਟੀ ਉਮਰ ਦਾ ਨੌਜਵਾਨ ਇੰਨੀ ਦਲੇਰੀ ਨਾਲ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਪਿਆਸੀ ਸੰਗਤਾਂ ਦੀਆਂ ਤੇਹ ਬੁਝਾ ਰਿਹਾ ਸੀ। ਜੋ ਕੰਮ ਉੱਥੇ ਬੈਠੇ ਹੋਏ ਕਈ ਵੱਡੇ ਲੋਕ ਵੀ ਨਾ ਕਰ ਸਕੇ, ਉਹ ਇਸ ਨਿੱਕੇ ਜਿਹੇ ਭੁਜੰਗੀ ਨੇ ਕੀਤਾ। ਸੋ ਇਸ ਭੁਜੰਗੀ ਨੂੰ ਸਜਦਾ ਹੈ। ਸੋ ਗੁਰੂ ਪਿਆਰਿਓ, ਆਪ ਜੀ ਸਾਖੀ ਨੂੰ ਸ਼ੇਅਰ ਕਰੋ ਅਤੇ ਖਾਲਸਾ ਪੰਥ ਦੀ, ਬੰਦੀ ਸਿੰਘਾਂ ਦੀ ਤੇ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਪਾਠ ਜਾਪ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਜ਼ਰੂਰ ਕਰੋ, ਤਾਂ ਜੋ ਗੁਰੂ ਸਾਹਿਬ ਜੀ ਆਪ ਕਿਰਪਾ ਕਰਕੇ ਖਾਲਸਾ ਪੰਥ ਦੇ ਮੋਰਚੇ ਫਤਿਹ ਕਰਨ। ਦਾਸ ਨੂੰ ਇਜਾਜ਼ਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।